ਕਿਰਪਾ ਕਰਕੇ ਸਾਡੀਆਂ ਵੀਡੀਓ ਕੁੜੀਆਂ ਬੁੜੀਆਂ ਨਾ ਦੇਖਣ ਤੇ ਪਰਿਵਾਰ 'ਚ ਬਹਿ ਕੇ ਨਾ ਦੇਖੋ, ਕਿਉਂਕਿ ਬਾਈ ਜੀ ਸਾਥੋਂ ਗਾਲਾਂ ਨਿਕਲ ਜਾਂਦੀਆਂ ਨੇ। ਇਹ ਵੀਡੀਓ ਛੜੇ ਸੰਟਾਂ ਤੇ ਮੰਡੀਰ ਵਾਸਤੇ ਆ, ਨਜ਼ਾਰੇ ਲੈਣ ਵਾਸਤੇ ਆ। ਸਾਡਾ ਕਿਸੇ ਵੀ ਧਰਮ ਨਾਲ, ਕਿਸੇ ਵੀ ਜਾਤ ਪਾਤ ਨਾਲ, ਕਿਸੇ ਵੀ ਵਿਅਕਤੀਗਤ ਨਾਲ ਕੋਈ ਸੰਬੰਧ ਨਹੀਂ। ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ। ਇਹ ਵੀਡੀਓ ਸਿਰਫ ਅਸੀਂ ਮਨੋਰੰਜਨ ਦੇ ਲਈ ਬਣਾ ਰਹੇ ਹਾਂ।
ਉਹ ਕੀ ਕਰਾਵੇਂਗਾ ਰਾਤ ਨੂੰ ਕਹੇਂਗਾ?
ਮੈਨੂੰ ਨਹੀਂ ਪਤਾ।
ਉਹ ਰਹਿਣ ਦੇ ਓਏ।
ਮੈਨੂੰ ਨਹੀਂ।
ਆ ਜਾ, ਲਵਾ ਲਿਆ ਉਹਨਾਂ ਗੇੜਾ। ਕੰਜਰ ਦੇ ਨੇ ਕਿੱਧਰ ਅੱਧੀ ਰਾਤ ਨੇ ਪਹਿਲਾਂ ਸੌਣ ਨਹੀਂ ਦਿੱਤੇ।
ਕਹੀ ਪਈ ਆ ਉੱਥੇ? ਕਹੀ ਪਈ ਆ?
ਹੈ ਇਹਦਾ ਕੀ ਕਰੇਗਾ?
ਇਹ ਤਾਂ ਪੱਟੂ।
ਕੀ ਪੱਟੇਗਾ ਉੱਥੇ?
ਉੱਥੇ ਟੋਇਆ ਪੱਟੂ ਵਿੱਚ। ਮੈਂ ਤਾਂ ਅੱਜ
ਐਵੇਂ ਨਾ ਗਾਲ, ਜਿੱਥੇ ਕਣਕ ਬੀਜੀ ਆ ਮੈਨੂੰ ਲੱਗਦਾ।
ਕੱਢੂੰਗਾ ਸੋਨਾ ਅੱਜ।
ਆ ਕੱਢੇਗਾ ਸੋਨਾ ਤੂੰ।
ਕਹਿੰਦਾ ਪੈਸੇ, ਮੋਹਰਾਂ, ਕਹਿੰਦਾ ਵਾਧੂ ਕੁਛ ਪਿਆ।
ਉਹ ਬਸ ਹੋਇਆ ਯਾਰ।
ਸੋਨੂੰ ਪਤਾ ਕੀ ਕਹਿ ਕੇ ਗਿਆ?
ਸਾਲਾ ਮੋਹਰਾਂ ਦਾ।
ਸੋਨੂੰ ਕਹਿੰਦਾ ਕਮਲੀਆ ਬੁੰਡਾ ਤੁਹਾਡੇ ਦਾ ਕਹਿੰਦਾ।
ਉਹ ਬੁੰਡਾ ਕਮਲੇ।
ਸੱਚੀ ਹੈ ਹੀ ਕਮਲਾ ਤੂੰ।
ਮੋਟੀ ਮੱਤ ਦੇ ਨੇ ਨੀਂਦ ਖਰਾਬ ਕਰਤੀ।
ਨੀਂਦ ਕੀ ਆ ਯਾਰ?
ਸਾਰੀ ਰਾਤ ਹੀ ਲੰਘਾਤੀ
ਬਾਬਾ, ਪੂਰਾ ਪੂਰਾ ਸੀਗਾ, ਰੱਬ ਦੇ ਰੂਪ ਸੀ।
ਤੈਨੂੰ ਕਿਵੇਂ ਦਿਸ ਜੂ ਯਾਰ?
ਮੈਨੂੰ ਆਪ ਦਿਸਿਆ, ਸੱਚੀ ਕਹਿਣਾ।
ਕਿਉਂ ਐਵੇਂ ਕਮਲੀਆਂ ਗੱਲਾਂ ਕਰਦਾ ਹੁੰਨਾ ਤੂੰ।
ਅੰਨ੍ਹਿਆ, ਸੱਚੀ ਕਹਿਣਾ। ਫਿਰ ਮੈਂ ਆ ਜਾ ਤੂੰ ਤੁਰਿਆ ਬਾਪੂ।
ਆ, ਤੈਨੂੰ ਮੋਟੀ ਮੱਤ
ਆ ਜਾ, ਆ ਜਾ ਬਾਪੂ ਬਣ ਕੇ। ਆਪਾਂ ਪੈਸੇ ਚ ਹੋ ਜਾਂਗੇ ਬਾਪੂ, ਮੈਂ ਤਾਂ ਗੱਡੀ ਸਾਈਕਲ ਵਾਧੂ।
ਹੋ ਜਾਂਗੇ ਪੈਸੇ ਚ। ਚਲੋ, ਚਲੋ।
ਹਾਂ, ਆ ਜਾ, ਤੁਰਿਆ।
ਦਵਾ ਲਿਆਉਣਾ ਗੇੜਾ।
ਆ ਜਾ।
ਸਾਲਾ।
ਆ ਜਾ, ਆ ਜਾ।
ਬਾਰੀ ਭੇੜ ਦੇ।
ਭੇੜ ਦੇ। ਆ ਜਾ।
ਉਹ ਦਿਸਿਆ ਵੀ ਸੀ ਕੁਛ, ਕਿਵੇਂ ਮਾਰੀ ਹੈ ਨਾ?
ਦਿਸਿਆ ਬਾਪੂ।
ਕਿਵੇਂ ਓਏ?
ਮੈਂ ਨਾ, ਮੈਂ ਸੁੱਤਾ ਨਹੀਂ ਜਦ ਤੂੰ ਕਿਹਾ ਸੌਂ ਜਾ ਨਾ।
ਹਾਂ।
ਮੈਂ ਸੌਂ ਗਿਆ, ਅੱਖ ਲਾਈ ਹੈ। ਤੇ ਨਾ ਵੀ ਯਕਦਮ ਮੈਨੂੰ ਐ ਹਿਲਾਇਆ ਤੇ ਮੈਂ ਨਾ ਉਹ ਯਕਦਮ ਉੱਠਿਆ। ਮੈਂ ਕਿਹਾ, "ਕੌਣ ਹੈ ਤੂੰ?" ਕਹਿੰਦਾ, "ਮੈਂ ਬਾਬਾ ਸੁੰਬਾ ਦਾਸ।" ਮੈਂ ਕਿਹਾ, "ਕਿਵੇਂ ਆਇਆ ਸੀ?" ਕਹਿੰਦਾ, ਹਿੰਦੀ ਚ ਬੋਲਦਾ ਸੀ, ਮੈਨੂੰ ਤਾਂ ਬੋਲਣਾ ਨਹੀਂ ਆਉਂਦਾ। ਹਾਂ, ਤੇ ਮੈਂ ਨਾ ਸਾਰਾ
ਬੋਲਦਾ ਤਾਂ, ਮੇਰੀ ਗੱਲ ਸੁਣੋ, ਬੋਲਦਾ ਤਾਂ ਹਿੰਦੀ ਚ ਹੀ ਆ।
ਹਾਂ, ਹਿੰਦੀ ਚ ਬੋਲਦਾ ਨਾ।
ਹਾਂ, ਹਾਂ, ਉਹ ਇਹ ਤਾਂ ਤੂੰ ਸੋਚਾ।
ਮੈਨੂੰ ਕਹਿੰਦਾ, "ਤੁਹਾਡੇ ਨਾ ਧਨ ਦੌਲਤ ਪੜਾ ਹੈ, ਆਪ ਆਪਣੇ ਖੇਤ ਜਾਓ, ਮੋਟਰ ਵਾਲੇ, ਟਾਹਲੀ ਵਾਲੇ ਖੇਤ ਜਾਓ, वहाँ पर दाएं साइड," ਕਹਿੰਦਾ, हाँ, दाएं साइड ਕਹਿੰਦਾ, "एक किले में ਖੂੰਜ में पड़ा है, बहुत सारा धन पड़ा है।"
ਨੀਵੇਂ ਚ ਆਖਿਆ ਕਿ ਉੱਚੇ ਚ ਆਖਿਆ?
ਨੀਵੇਂ ਚ, ਨੀਵੇਂ ਚ, ਖੱਬਾ ਫਿਰ ਨੀਵਾਂ ਹੀ ਬਣਦਾ।
ਉਹ ਖੱਬਾ ਪਾਸਾ ਦਾ ਹੁਆ ਤੈਨੂੰ, ਉਹ ਠੀਕ ਆ।
ਹਾਂ, ਫਿਰ ਨੀਵਾਂ ਹੀ ਨੀਵਾਂ ਹੀ ਆ।
ਨੀਵੇਂ ਚ, ਹਾਂ,
ਉੱਥੇ। ਖੁੰਝ ਚ ਕਹਿੰਦਾ ਵਾਧੂ ਧਨ ਦੌਲਤ।
ਅੱਛਾ, ਆਇਆ ਤੁਰਿਆ ਵੀ ਆ।
ਪਿਆ। ਕਹਿੰਦਾ ਸੂਰਜ ਚੜ੍ਹਨ ਤੋਂ ਪਹਿਲਾਂ ਪੱਟ ਲਿਆ, ਪੱਟ ਲਿਆ, ਫੇਰ ਨਹੀਂ ਕਹਿੰਦਾ। ਤੇ ਤੁਹਾਨੂੰ ਪਤਾ ਕੀ ਤੁਹਾਨੂੰ ਪਤਾ ਕੀ ਕਹਿੰਦਾ?
ਫੇਰ ਹੱਥ ਨਹੀਂ ਆਉਂਦਾ ਕਹਿੰਦਾ। ਹਾਂ।
ਕਮਲੀਆ ਬੁੰਡਾ ਕਹਿੰਦੀ।
ਉਹ ਪਤਾ ਕੀ ਆ, ਤੂੰ ਤਾਂ ਜਾਣਦਾ ਨਹੀਂ, ਉਹ ਪਹਿਲਾਂ ਸਾਧ ਰਹਿੰਦਾ ਹੁੰਦਾ ਸੀ ਆਪਣੇ ਇੱਥੇ।
ਤੇਰੇ ਵਾਲਾ ਪਿਓ ਤਾਂ ਕਰਦਾ ਹੀ ਬਾਹਲੀ ਸੇਵਾ।
ਤੈਨੂੰ ਕਾਹਤੋਂ ਕਮਲੀ ਕਿਹਾ ਬੁੰਡ?
ਉਹ ਮੈਂ ਫਿਰ ਹੁਣ ਵਿਚਾਰੇ ਨੂੰ ਇੰਨਾ ਫਿਰ ਆਖੇਂਗਾ ਨਾ, ਨਿੰਦਿਆ ਮਾੜਾ ਹੁੰਦਾ। ਮੈਂ ਉਹਨੂੰ ਬਸ ਟਿੱਚੀ ਜਾਂਦਾ ਸੀ, ਮੈਂ ਕਿਹਾ ਐਵੇਂ ਮਾਰੀ ਜਾਂਦਾ।
ਬਾਪੂ, ਹੁਣ ਤਾਂ ਆਪਾਂ ਅਮੀਰ ਹੋ ਜਾਵਾਂਗੇ ਨਾ, ਫਿਰ ਮੈਂ ਡਾਈਟ ਖਾਇਆ ਕਰੂੰ, ਮੇਰੇ ਡੋਲੇ ਹਨਾ।
ਹਾਂ, ਮਿਲ ਤਾਂ ਜਾਵੇ ਕੁਛ ਫੇਰ ਹੀ ਆ ਕਿ।
ਤੂੰ ਕਹੀ ਕੋਈ ਉੱਥੇ ਪਈ ਹੈ ਨਾ ਮੋਟਰ 'ਚ?
ਕਹੀ ਤਾਂ ਉੱਥੇ ਪਈ ਆ ਕੋਠੇ 'ਚ, ਆਹੋ।
ਮੈਂ ਲੱਗ ਜੂ ਜਾਂਦਿਆਂ ਸਾਰ ਹੀ ਪੱਟਣ। ਕਹਿੰਦਾ ਜਿੰਨਾ ਪੱਟ ਲਿਆ।
ਹੁਣ ਤਾਂ ਕੰਜਰ ਦਾ ਬਥੇਰਾ ਪੱਟ ਲਈਆਂ ਮਿੱਟੀ, ਹੈ ਨਾ?
ਕਹਿੰਦਾ ਖੜ ਜਾ। ਇਹ
ਉਹ ਮੈਨੂੰ ਕੰਜਰ ਦਾ ਕੀ ਲੈਣਾ, ਤੂੰ ਤਾਂ ਐ ਮਾਰੀ ਜਾਂਦਾ ਲਕੀਰਾਂ।
ਇੰਨੀ ਥਾਂ 'ਚ ਕਹਿੰਦਾ ਨਾ।
ਓਏ ਆ ਜਾ ਕਮਲਿਆ ਬੰਦੇ, ਇੱਥੇ ਰੌਲਾ ਨਹੀਂ ਪਾਉਂਦੇ ਹੁੰਦੇ। ਕੋਈ ਹੋਰ ਸੁਣ ਲੂਗਾ।
ਕਹਿੰਦਾ ਇੰਨੀ ਥਾਂ 'ਚ ਹੁੰਦਾ ਨਾ, ਆ ਹੀ ਪਿਆ, ਧਨ ਹੀ ਪਿਆ।
ਚੱਲ ਕੋਈ ਨੀ।
ਕਾਂਟੇ, ਹੋਰ ਪਤਾ ਨਹੀਂ ਡਾਲਰ ਜੇ ਕੀ ਕਹਿੰਦਾ।
ਤੇ ਲਿਆਵਾਂਗੇ ਕਾਹ ਚ ਆਪਾਂ ਉਹਨੂੰ?
ਹੈਂ?
ਲਿਆਵਾਂਗੇ, ਕੰਜਰ ਦਾ ਕੋਈ ਲਿਆਏ ਤਾਂ ਹੈ ਨਹੀਂ।
ਲੈ ਲਓ ਤਾਂ ਮੈਂ ਆਪੇ ਆਊਂ, ਮੈਂ ਭੱਜ
ਕੋਈ ਪੱਲੀ ਪੁੱਲੀ ਤਾਂ ਲਿਆਉਂਦੇ, ਪਾਂਡੀ ਬੰਨ੍ਹ ਲਿਆਵਾਂਗੇ।
ਕੇਰਾਂ ਆਪਾਂ ਨੂੰ ਦਿਖ ਗਿਆ ਨਾ, ਆਪਾਂ ਉੱਥੇ ਹੀ ਦੱਬ ਦਾਂਗੇ।
ਤੇ ਜੇ ਕੋਈ ਲੈ ਗਿਆ ਚੱਕ ਕੇ?
ਤੇ ਆਪਾਂ ਰੋਜ਼ ਰਾਤ ਨੂੰ ਜਦੋਂ ਆਪਾਂ ਨੂੰ ਆਪਣੇ ਦੋਨਾਂ 'ਚ ਹੀ ਗੱਲ ਰਵੇ, ਦੱਸੀਂ ਨਾ ਘਰੇ ਬਈ ਇਹ।
ਮੈਂ ਤਾਂ ਕੀ ਦੱਸਣਾ, ਤੂੰ ਡੌਂਡੀ ਪਿੱਟ ਦੇਣਾ।
ਮੈਂ ਨਹੀਂ।
ਕਿਤੇ ਸਾਰੇ ਪਿੰਡ 'ਚ ਬਹੂ ਬਹੂ ਕਰਦਾ ਫਿਰੇ।
ਮੰਮੀ ਆਖੂ ਮੰਮੀ ਆਖੂ ਤੂੰ ਦਿਨੋਂ ਦਿਨ ਕੱਪੜੇ ਬਦਲਦਾ, ਇੰਨੇ ਪੈਸੇ ਕਿੱਧਰੋਂ ਲਿਆਉਣਾ?
ਤੜਕੇ। ਫਿਰ ਤਾਂ ਬਈ ਸਾਰੇ ਪਿੰਡ ਨੂੰ ਚਾਨਣ ਹੋ ਜਾਊਗਾ ਜਦੋਂ ਮਿਲ ਗਏ ਤਾਂ।
ਹਾਂ। ਚੱਲ ਕੋਈ ਨਾ, ਆ ਜਾ।
ਤੇਰਾ ਮੈਂ ਬਾਰੀ ਬਾਰੀ ਮੂੰਹ ਬੰਨ੍ਹਦਾ।
ਹਾਂ।
ਜੇ ਧਨ ਮਿਲ ਵੀ ਗਿਆ, ਐਵੇਂ ਨਾ ਖੌਰੂ ਪਾਉਂਦਾ ਫਿਰੇ ਪਿੰਡ 'ਚ ਵੀ ਸਾਨੂੰ ਸਾਧ ਨੇ ਦਿੱਤਾ ਜਾਂ ਹੋਰ ਪੱਟਿਆ ਜਾਏ ਕਰਿਆ।
ਮੈਂ ਨਹੀਂ, ਮੈਨੂੰ ਤਾਂ ਫਿਰ ਦੱਸਿਆ ਹੀ ਕਰੋ, ਕਿਉਂਕਿ ਮੈਂ ਤਾਂ ਸੱਚਾ ਦਿਲ ਦਾ ਨਾ, ਮੈਂ ਪਾਪੀ ਨਹੀਂ, ਮੈਨੂੰ ਤਾਂ
ਨਾਲੇ ਹੋਰ ਆ, ਕਮਲਿਆ, ਉਹ ਕਮਲਿਆ ਬੰਦੇ, ਮੇਰੀ ਗੱਲ।
ਹਾਂ।
ਨਾਲੇ ਜੇ ਆਪਾਂ ਤੂੰ ਦੱਸਤਾ ਨਾ, ਰੌਲਾ ਪੈ ਗਿਆ ਸਾਰੇ, ਆਪਣੀ ਜ਼ਮੀਨ ਲੈ ਜੂ ਗੌਰਮਿੰਟ।
ਨਹੀਂ।
ਲੈ, ਕਬਜ਼ਾ ਕਰ ਲੈਂਦੀ ਹੁੰਦੀ ਆ ਕਮਲਿਆ ਬੰਦਿਆ, ਵੀ ਇੱਥੋਂ ਸੋਨਾ ਨਿਕਲਦਾ।
ਹਾਂ, ਹਨਾ?
ਹਾਂ।
ਫਿਰ ਤਾਂ ਆਪਣੀ ਸੋਨਾ ਉਪਜਾਊ ਖੇਤੀ ਹੈ ਨਾ।
ਤੇ ਹੋਰ।
ਫਿਰ ਤੂੰ ਕਣਕ ਕੁਣਕ ਨਾ ਬੀਜਿਆ ਕਰੀਂ, ਆਪਾਂ ਸੋਨਾ।
ਫੇਰ ਮੈਂ ਕਿੱਥੇ ਬੀਜਦਾ?
ਹਾਂ, ਹਨਾ? ਫਿਰ ਮੇਰਾ ਵਿਆਹ ਵੀ ਹੋਣਾ।
ਹਾਂ, ਤੈਨੂੰ ਬਹੂ ਵੀ ਮਿਲ
ਫਿਰ ਤਾਂ ਮੈਨੂੰ ਨਾ ਵੱਡੇ ਘਰਾਂ ਦੀ ਮਿਲੂ।
ਹਾਂ, ਹਾਂ, ਕਿੱਡੇ ਕੁ ਦੀ?
ਵੱਡੇ, ਆਪਾਂ ਸਫੈਦਾ ਸਫੈਦਾ ਜਿੱਡੀ ਤਾਂ ਕੋਠੀ ਪਾਵਾਂਗੇ।
ਐਡੀ ਕੋਠੀ ਤਾਂ ਕੰਜਰ ਦਾ
ਇੱਕ ਨਾ ਆਪਦੀਆਂ ਬਾਪੂ ਬਣ ਕੇ ਅੱਖਾਂ ਬਣਵਾ ਲਈਂ ਤੇ ਸਾਰਾ ਪਿੰਡ ਕਾਣਾ ਕਹਿੰਦਾ, ਅੰਨ੍ਹਾ ਕਾਣਾ।
ਉਹ ਮੈਨੂੰ ਹੀ ਕਹਿ ਦਿੰਦੇ ਆ, ਉਹ ਕੰਜਰ ਦਾ ਮੈਂ
ਜਦੋਂ ਕਈ ਵਾਰੀ ਬੈਂਡ ਤੇ ਜਾਂਦਾ ਨਾ, ਮੈਨੂੰ ਕਹਿ ਦੇਣਗੇ, "ਅੰਨ੍ਹੇ ਕਾਣੇ ਕਾ ਘਰ ਆ ਗਿਆ, ਇਹਨਾਂ ਦਾ ਜਵਾਕ ਚੜ੍ਹਾ ਲਓ।"
ਅੱਛਾ ਕਿ?
ਹਾਂ, ਉੱਧਰ ਤੁਰ ਪਾ, ਹੁਣ ਤਾਂ ਸੋਨੇ ਚ ਹੋ ਗਏ ਆਪਾਂ।
ਕੀ ਯਾਰ, ਊਂ ਤੋਰੀ ਫਿਰਦਾ ਤੂੰ ਕੰਜਰਾਂ ਦੇ।
ਤੂੰ ਕੇਰਾਂ ਨੇੜੇ ਤਾਂ ਆ ਜਾ ਬਾਪੂ, ਕਹੀ ਤਾਂ ਲੱਭ ਲਈਏ, ਆ ਜਾ। ਮੈਂ ਤਾਂ
ਕੋਠੇ 'ਚ ਹੀ ਪਈ ਹੋਊ ਕਹੀ, ਤਾਂ ਚੱਕ ਲੈਨੇ ਆ। ਓਏ, ਉਹ ਕਮਲਿਆ।
ਹਾਂ।
ਰੌਲਾ ਨਾ ਪਾਈਂ, ਇੱਥੇ ਉਹ ਡਰਾਈਵਰ ਪਿਆ ਹੋਊਗਾ।
ਉਰੇ ਚਾਚਾ?
ਹੋਰ, ਦਾਰੂ ਦੂਰੂ ਪੀ ਕੇ ਉਹ ਆ ਜਾਂਦਾ ਕਈ ਵਾਰੀ, ਮੋਟਰ ਤੇ ਹੀ ਪੈ ਜਾਂਦਾ।
ਤੇ ਫਿਰ ਜੇ ਉਹਨੂੰ ਪਤਾ ਲੱਗ ਗਿਆ?
ਰੌਲਾ ਨਾ ਪਾਈਂ, ਤੈਨੂੰ ਆਖੀ ਜਾਂਦਾ ਗਾ।
ਫਿਰ ਆਪਾਂ ਤਾਂ ਫਿਰ ਮਾਰੇ ਜਾਂਗੇ।
ਮੇਰੀ ਇੱਕ ਗੱਲ ਸੁਣ, ਹੋਰ ਸੁਣ ਲੈ।
ਹਾਂ।
ਜੇ ਕੁਛ ਨਾ ਥਿਆ ਹੈ ਨਾ, ਜੋੜੇ ਨਾਲ ਮੈਂ ਤੇਰੇ ਨਾ ਪਿੱਠ ਹੀ ਪਿੱਠ ਕੁੱਟੂੰ, ਦੇਖ।
ਓਏ ਹੈਗਾ, ਗੱਪ ਥੋੜ੍ਹਾ ਮਾਰਦਾ।
ਫੇਰ ਠੀਕ ਆ ਜੇ ਹੈਗਾ ਤਾਂ।
ਸੁੰਬਾ ਦਾਸ ਕਦੇ ਗੱਪ ਨਹੀਂ ਮਾਰਦਾ।
ਨਹੀਂ, ਹਾਂ। ਆਏਂ ਤਾਂ ਫਿਰ ਕੀ ਗੱਪ ਮਾਰਨਾ, ਸਾਧੂ ਸੰਤ ਨੇ।
ਆ ਜਾ।
ਰੌਲਾ ਨਾ ਪਾ, ਪੈਂਦਾ ਯਾਰ। ਬੋਲ ਨਾ।
ਚੁੱਪ ਕਰਕੇ ਕਹੀ ਚੱਕ ਲਾ।
ਬਾਪੂ ਆਪੇ ਅੜ ਜੂ ਕਾਣਾ। ਕਾਣਾ ਅੜ ਗਿਆ।
ਆਓ। ਉਹ ਮੈਂ ਤਾਂ ਗੁਰਦਿਆਲ ਆ, ਕਿਵੇਂ ਇੱਥੇ ਪਿਆ ਓਏ?
ਬਾਪੂ। ਯਾਰ, ਗਾਈਆਂ ਦੀ ਰਾਖੀ ਜੀ ਆਇਆ ਸੀ।
ਗਾਈਆਂ ਨੂੰ ਕੰਜਰ ਦਾ ਐਡੀ ਛੇਤੀ ਕਿਹੜਾ ਨੀਰਾ ਹੋਇਆ ਪਿਆ।
ਅਸੀਂ ਤਾਂ ਚਾਚਾ ਲਾਈਟ ਦੇਖਦੇ ਸੀ, ਆਈ ਤਾਂ ਨਹੀਂ।
ਤੁਸੀਂ ਕੀ ਕਰਦੇ ਫਿਰ?
ਰੌਣੀ ਕਰਾਂਗੇ, ਰੌਣੀ।
ਕਿਹੜੀ ਰੌਣੀ ਕਰੀ ਤਾਂ ਬੈਠੇ ਹੋ ਤੁਸੀਂ?
ਕਹੀ ਨਹੀਂ ਰੱਖੀ ਬੈਠਾ ਓਏ।
ਕਹੀ ਮੈਂ ਕੀ ਕਰਨੀ ਆ?
ਹੈਂ?
ਤੇ ਕੋਠੇ 'ਚ ਤਾਂ ਪਈ ਹੁੰਦੀ, ਕਿੱਧਰ ਘੱਲਤੀ?
ਨਾ, ਘਰੇ ਲੈ ਗਏ ਤਾਂ।
ਹੈ ਨਹੀਂ ਤੇਰੇ ਕੋਲ?
ਘਰੇ ਲੈ ਗਏ।
ਤਾਂ ਤੁਸੀਂ ਕਰਦੇ ਕੀ ਫਿਰਦੇ ਹੋ ਅੱਧੀ ਰਾਤ?
ਉਹ ਤਾਂ ਮੈਸ ਜੀ ਸੂਈ ਜੇਰ ਪਾਉਣੀ ਆ।
ਮੈਸ ਸੂਈ ਆ,
ਤੁਹਾਡੇ ਸੂਣ ਵਾਲੀ ਨਹੀਂ ਸੀ ਯਾਰ ਕੋਈ।
ਸੂਣ ਨਵੀਂ ਲਿਆਂਦੀ ਸੀ।
ਜੇਰ ਨੱਪਣੀ ਆ, ਕੁੱਤੇ ਲੈ ਜਾਣਗੇ ਰਾਤ ਨੂੰ ਯਾਰ, ਕਾਵਾ ਕਰੀ ਜਾਂਦੇ ਆ।
ਦਫਾ ਹੋ।
ਹੋਰ ਯਾਰ।
ਕਿੱਧਰ ਆਏ ਅੱਧੀ?
ਹੁਣ ਆਏ ਨਹੀਂ ਨਿਗਾਹ ਤੇ?
ਨਾ, ਹੈ ਹੀ ਨਹੀਂ।
ਓਏ ਆ ਜਾ ਫਿਰ ਯਾਰ, ਆ ਤੂੰ ਕੀ ਲਈ ਫਿਰਦਾ?
ਚੁੱਪ ਤਾਂ ਸਹੀ ਆ, ਚੁੱਪ।
ਸਰ ਕੇ ਮੈਂ ਤਿੱਖਾ ਹੀ ਆ, ਫਿਰ ਇਹਦੇ ਨਾਲ ਪੱਟ ਲਾਂਗੇ ਟੋਆ।
ਆ ਜਾ।
ਹੋਰ ਕੀ ਆ ਯਾਰ, ਦਫਾ ਕਰ ਪਰੇ।
ਆ ਜਾ।
ਕਤੀੜ ਕਾਈ ਜਾਣਗੇ।
ਤੁਰਿਆ ਬਾਪੂ ਕੰਮ।
ਭੈਣ ਦੇ ਖਸਮਾਂ ਦੀ ਬਿੜਕ ਤਾਂ ਲੈ ਯਾਰ, ਕਰਦੇ ਕੀ ਫਿਰਦੇ ਇਹ ਅੱਧੀ ਰਾਤ? ਊਂ ਤਾਂ ਨਹੀਂ ਭੈਣ ਦੇ ਯਾਰ ਕੋਈ ਟੂਣਾ ਟਾਮਣ ਕਰਦੇ ਫਿਰਦੇ ਕਿਤੇ, ਕੋਈ ਤਵੀਤ ਧਾਗੇ ਦੱਬ ਦੇਣਾ ਗੁਰਦਿਆਲੀਆ। ਭੈਣ ਦਾ ਖਸਮ ਇਸੇ ਕੰਮਾਂ ਵਾਲਾ ਹੀ ਆ ਇਹ। ਚੱਲ ਲੈਨੇ ਆ ਬਿੜਕ ਹੌਲੀ ਹੌਲੀ ਇਹਨਾਂ ਦੀ। ਅਗਲਾ ਭੈਣ ਚੋਦ ਦੇਖ ਛਹਿ ਕੇ ਜੇ ਕਰਦੇ ਕੀ ਕੰਮ ਇਹ। ਇੱਥੇ ਯਾਰ ਅੱਧੀ ਰਾਤ ਦੇ 1 ਵੱਜਿਆ ਖੜਾ, ਆ ਕੇ ਕਹੇ ਜੇਰ, ਜੇਰ ਦੱਸੋ। ਭੈਣ ਚੋਦੋ ਤੁਸੀਂ ਰੱਖ ਲਓ ਉੱਥੇ ਢੱਕ ਕੇ, ਤੜਕੇ ਦੱਬ ਦਿਓ ਕਿਤੇ।
ਹਾਂ ਬਾਪੂ, ਹੁਣ ਕਿਹਦੇ ਨਾਲ ਪੱਟਾਂਗੇ?
ਉਹ ਪੱਟ ਲਾਂਗੇ, ਹੌਲੀ ਬੋਲ, ਟਿਕੀ ਰਾਤ ਚ ਕਮਲਿਆ ਬੰਦਿਆ, ਸੁਣਦਾ ਵਾਲੀ ਦੂਰ ਹੁੰਦਾ।
ਅੱਛਾ ਕੇ?
ਆਹੋ।
ਫਿਰ ਹੁਣ
ਚੱਲ, ਉਹ ਕਿਹੜੇ ਪਾਸੇ ਆਖਿਆ ਸੀ?
ਆ ਟਾਹਲੀ ਆ।
ਟਾਹਲੀਆਂ ਤਾਂ ਸਾਰੀ ਖੜੀਆਂ ਨੇ।
ਦਾਏਂ ਬਾਏਂ।
ਪਰੇਰ ਕਰ ਲੱਗੇ ਸਕੂਲ ਚ, ਐ ਕਰੀ ਜਾਂਦਾ।
ਦਾਏਂ, ਦਾਏਂ ਆਖਿਆ ਸੀ।
ਦਾਏਂ?
ਤੂੰ ਤਾਂ ਫੌਜੀ ਰਿਹਾ, ਕੀ ਹੁੰਦਾ ਦਾਏਂ?
ਓਹੋ, ਸਾਡੇ ਫੌਜ ਚ, ਖੜ ਜਾ, ਯਾਦ ਕਰਨ ਦੇ ਮੈਨੂੰ। ਖੜ ਜਾ, ਸਾਡਾ ਸੂਬੇਦਾਰ ਵਾਲਾ ਹੁੰਦਾ ਸੀਗਾ, ਦਾਏਂ ਮੁੜ, ਇੱਧਰਲਾ ਪਾਸਾ ਹੋ ਗਿਆ। ਤੇਰਾ ਪਾਸਾ ਕਿਹੜਾ? ਖੜ ਜਾ।
ਦਾਏਂ।
ਇੱਧਰਲਾ ਪਾਸਾ, ਆਹ ਪਾਸਾ।
ਤੇ
ਆਹ ਨਿਗਾਹ ਰੱਖੀਂ, ਖੜ ਜਾ।
ਖੜ ਜਾ ਲੰਗੜਿਆ।
ਓਏ ਆਹ ਪਾਸਾ ਹੋ ਗਿਆ।
ਦਾਏਂ।
ਆਹੋ।
ਬਾਏਂ।
ਤੁਰਿਆ ਚੱਲ।
ਠੀਕ ਆ।
ਮੈਂ ਇੱਥੇ ਰੌਲਾ ਨਾ ਪਾ।
ਠੀਕ ਆ।
ਰਾਤ ਨੂੰ ਕੰਜਰ ਦਿਆ।
ਫਿਰ ਇਹ ਤਾਂ ਸੱਜਾ ਆ ਗਿਆ, ਖੱਬਾ ਨਾ। ਇਸ ਵਾਹਣ ਚ ਨਾ ਟਾਹਲੀ, ਟਾਹਲੀ ਕਿੱਥੇ ਆ?
ਆ ਵੇਖ ਅਗਲੇ ਨਾਲ ਤਾਂ ਹੈ।
ਨਾਲ ਵਾਲੇ ਚ ਨਾ ਟਾਹਲੀ, ਟਾਹਲੀ ਦੀ ਖੁੰਝ ਚ ਆ।
ਵਾਹਣ ਵਾਹਿਆ ਪਿਆ।
ਹਾਂ, ਵਾਹੇ ਚ ਹੀ ਉਹਨੇ ਕਿਹਾ।
ਅੱਛਾ।
ਹਾਂ, ਟਾਈਮ ਦੇਖੀਂ, ਟਾਈਮ ਤੇਰੀ ਘੜੀ ਤੇ।
ਮੇਰਾ ਤਾਂ ਟਾਈਮ ਪੀਸ ਖੜਾ ਯਾਰ।
ਲੈ ਨੀ।
ਨਾ ਯਾਰ, ਚੱਕਦਾ ਨਹੀਂ ਹੈ ਯਾਰ।
ਕਿਉਂ ਬਾਪੂ?
ਉਹ ਠੰਡ ਮੰਨ ਜਾਂਦਾ ਕੰਜਰ, ਤੇਲ ਤੂਲ ਜਿਹੀ ਚੜ੍ਹ ਜਾਂਦੀ ਨਾ ਰਾਤ ਨੂੰ।
ਹਾਂ ਬਾਪੂ। ਬਾਪੂ, ਫਿਰ ਤਾਂ ਆਪਾਂ ਅਮੀਰ ਹੋ ਜਾਵਾਂਗੇ ਨਾ। ਫਿਰ ਆਪਾਂ ਆਉਂਦੇ ਸਾਲ ਨੂੰ ਨਾ ਵੱਡਾ ਕੋਈ ਕਾਰਖਾਨਾ ਖੋਲ੍ਹਾਂਗੇ, ਚੰਗਾ?
ਕਾਰਖਾਨਾ, ਟਰੈਕਟਰ ਲੈ ਲਾਂਗੇ।
ਹਾਂ, ਵੱਡੇ ਵੱਡੇ ਟਰੈਕਟਰ।
ਕੰਜਰ ਦਿਆ। ਨਾਲੇ ਕੋਈ ਜ਼ਮੀਨ ਦਾ ਕਿੱਲਾ ਲੈ ਲਾਂਗੇ।
ਹਾਂ, ਜ਼ਮੀਨ ਤਾਂ ਛੱਡ ਦੀਂ।
ਜੱਟ ਦੀ ਜ਼ਮੀਨ ਕੰਜਰਾਂ ਦੀ ਮਾਂ ਹੁੰਦੀ ਆ।
ਅੱਛਾ ਕਿ?
ਤੇ ਹੋਰ।
ਇਹਨਾਂ ਦੀ ਭੈਣ ਦੀ ਲੰਨ ਮਾਰੀ, ਕਮਲਾ ਉਹ ਹੈ।
ਤੁਰਿਆ ਚੁੱਪ ਕਰਕੇ ਬਸ।
ਭੈਣ ਦਾ ਲੰਨ ਸਿੱਧਰਾ ਉਹਦਾ।
ਹਾਂ, ਇੱਥੇ ਆ ਗਿਆ ਪਤਾ।
ਭੈਣ ਦਾ ਲੰਨ ਵਾਹਣਾਂ ਚ ਤੁਰੀ ਭੈਣ ਦਿਆ ਲੰਨਾ, ਤੂੰ ਸਿੱਧਰੇ ਮਗਰ ਤੁਰਿਆ
ਇਹ ਤਾਂ ਚੜ੍ਹਾਂਗੇ ਆਪਾਂ।
ਚੰਗੀ ਤਰ੍ਹਾਂ ਯਾਦ ਕਰ ਲੈ ਹੁਣ।
ਯਾਦ ਹੀ ਆ।
ਉਹ ਸਮਾਨ ਤੇ ਕਰ ਲੈ।
ਲੰਨਾ ਚੌਰਿਆ।
ਆਹੀ ਆ, ਆਹ ਦੇਖ। ਬਸ ਆਹੀ ਮੈਨੂੰ ਦੱਸਿਆ ਸੀ।
ਕਿੱਥੋਂ ਤੁਸੀਂ ਤੁਰੇ ਹੋ ਫਿਰ ਵਾਹਣਾਂ ਚ ਗੇੜੇ ਦਿੰਦੇ।
ਪਤਾ ਭੋਪਾ ਮੋਟਰ ਦਾ ਆ ਗਿਆ।
ਭੈਣ ਦੀ ਚੋਲਾ ਦੇ। ਦੇ ਕਰਦੇ ਕੀ ਆ ਯਾਰ?
ਦਾਏਂ ਆਖਿਆ ਸੀ।
ਦਾਇਆਂ ਤਾਂ ਫਿਰ
ਬਾਏਂ ਆ ਗਿਆ, ਦਾਏਂ। ਬਾਏਂ।
ਭੈਣ ਚੋਦ ਮਾਰੀ ਜਾਂਦੇ
ਆ ਸੀ, ਆ ਸੀ, ਆਹ ਪਾਸਾ।
ਦੇਖ, ਦੇਖ ਕੀ ਲੱਛਣ ਕਰਦਾ ਗੁਰਦਿਆਲ ਗਿਆ।
ਇੱਧਰ ਹੀ ਹੋ ਗਿਆ।
ਹਾਂ।
ਜੇ ਆਪਾਂ ਇੱਧਰ ਹੋ ਗਏ ਫੇਰ ਖੜੇ।
ਭੈਣ ਦੇ
ਉਹਨੇ ਟਾਹਲੀ ਦੇ ਥੱਲੇ ਜੇ ਕਿਹਾ।
ਕਿਤੇ ਰਾਤ ਨੂੰ।
ਟਾਹਲੀ ਕੋਲੇ?
ਹਾਂ, ਉਹਨੇ ਬਾਹਵਾਂ ਥਾਂ ਦੱਸੀ ਸੀ ਮੈਨੂੰ।
ਹੋ ਜਾ।
ਭੈਣ ਦੇ ਲੰਨ ਐਂ ਕਰੀ ਜਾਂਦੇ ਜਿਵੇਂ ਕਬੱਡੀ ਖੇਡਣੀ ਹੁੰਦੀ ਆ।
ਫਿਰ ਟੋਆ ਨਹੀਂ ਪੱਟਾਂਗੇ ਹੁਣ ਆਪਾਂ?
ਆ ਫੜ, ਮੈਂ ਕੋਈ ਸੰਦ ਲੱਭ ਲਿਆਵਾਂ।
ਸੰਦ ਹੁਣ ਤੂੰ ਟੱਟੂ ਲੱਭੇਗਾ ਰਾਤ ਨੂੰ?
ਕਿਤੇ ਕੋਈ ਭੀਜੀ ਡੰਡਾ ਤਾਂ ਨਹੀਂ ਖੇਡਦੇ ਦੋਨੇ?
ਉਹ ਅੱਗਾ ਉੱਗਾ ਲਾਉਂਦੇ ਆ।
ਦੇਖ ਲੈ। ਮਾਰ ਲੈਣੇ।
ਦੇਖ, ਦੇਖ ਕੀ ਲੱਛਣ ਕਰਦੇ ਫਿਰਦੇ ਆ। ਕਰਨਗੇ ਤਾਂ ਕੋਈ ਕਾਰ ਆ।
ਆ ਪਏ ਆ ਉਹਨਾਂ ਦੇ ਭੜੀਚੇ ਕੇ।
ਡਰਾਈਵਰਾ।
ਭੜੀਚੇ ਕੇ ਸੰਦ ਉੱਥੇ ਹੀ ਰੱਖ ਦੇਂਗੇ।
ਜਾਂ ਤਾਂ ਕੁਛ ਦੱਬਣਗੇ।
ਛੋਟੇ ਕਲਟੀਵੇਟਰ ਆ।
ਚੰਗਾ ਜਾ।
ਤੇ ਜੇ ਕੁਛ ਦੱਬ ਦੁੱਬ ਕੇ ਭੁੱਲ ਗਏ।
ਸਾਰੀ ਰਾਤ ਲੰਘਾਵੇਂਗਾ।
ਇੱਥੋਂ ਲੱਗ ਜਾ।
ਦਿਨ ਚੜ੍ਹ ਜੂ ਫਿਰ ਆਖੇਂਗਾ ਤੇਰੇ ਬਾਬੇ ਨੇ ਆਖਿਆ ਦਿਨ ਚੜ੍ਹ ਜੂਗਾ।
ਹਾਂ, ਦਿਨ ਚੜ੍ਹੂ।
ਚੜ੍ਹਦਿਆਂ ਤੱਕ ਆਖਿਆ ਸੀ ਆਪਣੇ ਕੋਲ।
ਤੂੰ ਤਾਂ ਆ ਜਾ।
ਦੇ ਲੰਨੇ ਤਾਂ ਗੋਡੀ ਜਿਹੀ ਕਰਨ ਲੱਗ ਗਏ ਯਾਰ।
ਹਾਂ।
ਬਸ ਬਸ ਨਿਸ਼ਾਨੀ ਜਿਹੀ ਨਾ ਪੱਟੀ, ਐਵੇਂ ਨਾ ਬੜੇ ਟੋਏ ਲਾਈ।
ਮੈਨੂੰ ਪਤਾ ਹੀ
ਕੰਨ ਲਾ ਕੇ ਸੁਣ ਗੱਲ ਕੀ ਕਰਦੇ ਆ।
ਓਏ ਆਪਾਂ ਜਦੋਂ ਡੂੰਘਾ ਵਗ ਗਏ, ਇਹਦੇ ਨਾਲ ਪੱਟ ਲਾਂਗੇ ਨਾ ਓਏ।
ਹਾਂ।
ਤੇ ਲੰਨ ਕਰੀ ਕੀ ਜਾਂਦੇ ਆ ਇਹ ਯਾਰ, ਇਹ ਜਾਂ ਤਾਂ ਕੁਛ ਦੱਬ ਦੁੱਬ ਕੇ ਭੁੱਲ ਗਏ ਇਹ। ਭੈਣ ਚੋਦਾ ਦੇਖ ਕਿਵੇਂ ਨਹੁੰ ਮਾਰੀ ਜਾਂਦਾ ਗੁਰਦਿਆਲ ਗਿਆ, ਦੇਖ ਉਹ ਕਾਮਲਾ ਭੈਣ ਚੋ ਕਿਵੇਂ ਲਾ ਰੱਖਿਆ। ਮੇਰਾ ਸਾਲਾ ਦੇਖ ਕਿਵੇਂ ਲੱਛਣ ਕਰੀ ਜਾਂਦੇ ਆ। ਭੈਣ ਦਾ ਲੌੜਾ ਬੋਤਲ ਦੱਬ ਕੇ ਭੁੱਲ ਗਿਆ, ਮੈਨੂੰ ਲੱਗਦੀ ਸਾਰੀਆਂ ਵੱਟਾਂ ਪੱਟ ਲਈਆਂ। ਠੂਠੀ ਦਾ ਯਾਰ ਦੇਖ ਹੈ ਭੈਣ ਚੋਦਿਆ, ਕੀ ਲੱਛਣ ਕਰਦਾ ਤੂੰ। ਦਿਨੇ ਗੱਲ ਆ ਭੈਣ ਦਿਆ ਲੰਨਾ ਠੇਕੇ ਦੀ ਲਿਆ ਉੱਥੋਂ, ਜੋ ਹੀ ਆ ਮੋਟੀ ਮੱਤ ਦਾ ਉਹ ਆ ਭੈਣ ਚੋਦਾ, ਉਹਨੂੰ ਨਾਲ ਲੈ ਕੇ ਦੇਖ ਕਿਵੇਂ ਖੋਦੀ ਜਾਂਦਾ ਧਰਤੀ। ਭੈਣ ਦੀ ਉਡਾ ਲੈਣੀ।
ਲੈ ਬਾਪੂ, ਹੁਣ ਤੂੰ ਮਾੜਾ ਜਿਹਾ ਨਾ ਸਰੀਏ ਨਾਲ ਕਰ, ਕਰ ਖਾਂ।
ਹੋ ਜਾ ਹੱਥ।
ਐਂ ਕਰੋ।
ਹੱਥ ਨਾਲ।
ਹੈਂ?
ਓਏ ਅੰਮਾ।
JCB ਲਿਆਓ।
ਕੀ ਹੋ ਗਿਆ ਚਾਚਾ?
ਉਹਦੇ ਨਾਲ ਪੱਟ ਲਓ ਜੇ ਕੁਛ ਮਿਲ ਜੂ ਤਾਂ।
ਕੁਛ ਨਹੀਂ, ਇਹ ਤਾਂ ਗਿੱਲ ਦੇਖਦੇ ਆ।
ਭੈਣ ਚੋ ਕਦੋਂ ਦੇ ਲੱਗੇ। ਉਹ ਕੀ ਕਰਦੇ ਹੋ ਓਏ?
ਗਿੱਲ ਦੇਖਦੇ ਆ।
ਕਣਕ ਬੀਜਾਂਗੇ ਤਾਂ ਗਿੱਲ ਦੇਖਦੇ ਆ ਕਿੰਨੀ ਕੁ ਬਾਈ।
ਗਿੱਲ ਦੇਖਦੇ ਹੋ ਤੁਸੀਂ, ਹੋਰ ਹੀ ਕੰਮ ਹੈ ਕੋਈ ਯਾਰ?
ਨਾ ਯਾਰ, ਹੋਰ ਤੇ ਕੀ ਹੋਣਾ ਗਾ?
ਨਾ ਸੱਚ ਦੱਸੋ ਯਾਰ।